ਗੁਰੂ ਨਾਨਕ
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਮੈਂ ਬੇਨਤੀ ਕਰਕੇ ਆਖਾਂ, ਐਵੇਂ ਨੀ ਭਾਈ ਗੁਰਦਾਸ ਸਾਹਿਬ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਆ ਨਿਰਮਲ ਪੰਥੀ ਕਬੀਰ ਖੂਬ ਖਾਣਾ ਖੀਚੜੀ, ਆ ਨਿਰਮਲ ਪੰਥ ਆ। ਟਕਾਲਾ ਨੂੰ ਜਾ ਕੇ ਕਹਿੰਦੇ ਹੋਟਲ ਲੱਗੇ ਆ ਕੇ ਬਹਿ ਕੇ ਆਖੇ ਆਂਡਿਆਂ ਵਾਲੀ ਟਰੇ ਦਾ ਕੀ ਭਾਵ ਆ, ਕਿ ਨਿਰਮਲ ਕਿੱਥੋਂ ਹੋ ਜਾਣਾ? ਜੇ ਰੱਤ ਲੱਗੇ ਕੱਪੜੇ ਜਾਮਾ ਹੋਏ ਲੀਤ, ਕਹਿੰਦੇ ਕਰੇ ਕੱਪੜਿਆਂ ਨੂੰ ਲੱਗ ਜਾ ਨਾ ਕੋਈ ਰੱਤ ਲਈ, ਨਹੀਂ ਨਹੀਂ ਇਹ ਜਾਣ ਵਾਲੇ ਨਹੀਂ ਰਹੇ। ਮਾਰੇ ਕਹਿੰਦੇ ਤੂੰ ਖਰੀਦੇ ਆ, ਤੂੰ ਕਹਿੰਦਾ ਰਹਿ ਨਹੀਂ। ਉਹ ਜਿਹਨੇ ਤੈਨੂੰ ਸਰੀਰ ਰੂਪੀ ਕੱਪੜਾ ਦਿੱਤਾ ਉਹਨੂੰ ਪੁੱਛ ਕੇ ਵੇਖ, ਆਖੋ ਧੰਨ ਗੁਰੂ ਨਾਨਕ ਦੇਵ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਤੂੰ ਖਰੀਦੇ ਆ ਨਾ, ਇਹ ਤੂੰ ਖਰੀਦੇ ਆ, ਤੂੰ ਕਹਿੰਦੇ ਰੱਤ ਲੱਗੀ ਆ। ਪਰ ਕਹਿੰਦੇ ਜਿਹਨੇ ਸਰੀਰ ਰੂਪੀ ਕੱਪੜਾ ਦਿੱਤਾ ਉਹਨੂੰ ਪੁੱਛ ਕੇ ਵੇਖ ਮੈਲਾ ਕੀਤਾ ਕਿ ਧੋ ਕੇ ਰੱਖਿਆ ਈ। ਸਭ ਆਖੋ ਧੰਨ ਗੁਰੂ ਨਾਨਕ ਦੇਵ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਮਹਾਰਾਜ ਨੇ ਕਿਰਪਾ ਕੀਤੀ ਮਹਾਂਪੁਰਖੋ ਸਾਧ ਸੰਗਤ ਜੀਓ। ਬੈਠੇ ਨੇ, ਕਹਿੰਦੇ ਆ ਗਿਆ ਦਸਤਗੀਰ, ਆ ਕੇ ਮਹਾਰਾਜ ਨੂੰ ਨਮਸਕਾਰ ਕੀਤੀ। ਆ ਕੇ ਆਖਣ ਲੱਗਾ, ਪੀਰ ਜੀ ਤੁਹਾਂ ਲੱਖਾਂ ਆਕਾਸ਼ ਲੱਖਾਂ ਪਤਾਲ ਗਾਏ ਆ, ਇਹ ਗੱਲ ਸੱਚੀ ਆ? ਮਹਾਰਾਜ ਕਹਿੰਦੇ ਹਾਂ ਸੱਚੀ ਆ। ਉਹ ਆਂਹਦਾ ਸਾਡੇ ਮਜ਼ਹਬ ਵਿੱਚ ਸੱਤ ਆਕਾਸ਼ ਸੱਤ ਪਤਾਲ ਆਖੇ ਆ। ਮਹਾਰਾਜ ਜੀ ਆਖਣਗੇ ਦਸਤਗੀਰ, ਉਹ ਜਿੰਨੀ ਵੱਡੀ ਕਿਸੇ ਨੇ ਪਰਮੇਸ਼ਰ ਦੀ ਨਿਗਾਹ ਖੋਲੀ ਉਹਨੂੰ ਓਡਾ ਵੱਡਾ ਹੀ ਨਜ਼ਰ ਆਉਂਦਾ ਵਾ। ਸਭ ਆਖੋ ਧੰਨ ਗੁਰੂ ਨਾਨਕ ਦੇਵ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਕਿਸੇ ਦੀ ਸੱਤਾਂ ਆਕਾਸ਼ਾਂ ਸੱਤਾਂ ਪਤਾਲਾਂ ਤੱਕ ਨਿਗਾਹ ਗਈ, ਪਰ ਮੇਰੀਆਂ ਅੱਖੀਆਂ ਨਾਲ ਵੇਖ ਜਿਹਨੇ ਲੱਖਾਂ ਹੀ ਰਚੇ ਆ। ਇਸ ਕਰਕੇ ਮਹਾਰਾਜ ਨੇ ਆਖਿਆ ਸੀ ਮਾਰੂ ਰਾਗ ਵਿੱਚ, ਕਹਿੰਦੇ ਇੰਨੇ ਗ੍ਰੰਥ ਲਿਖੇ ਗਏ ਮਹਾਂਪੁਰਖੋ ਸਾਧ ਸੰਗਤ ਜੀ, ਕਿਸੇ ਨੇ ਮੁੱਢ ਨਹੀਂ ਲਿਖਿਆ, ਪਰ ਗੁਰੂ ਨਾਨਕ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਖਿਆ ਸੀ, ਅਰਬਰ ਨਰਬਰ ਧੁੰਦੂ ਕਾਰਾ, ਕਹਿੰਦੇ ਕੱਖ ਨਹੀਂ ਦੁਨੀਆ ਉੱਤੇ ਹੈਗਾ। ਅਸੀਂ ਆ ਸਕਦੇ ਕੁਝ ਨਹੀਂ ਹੈਗਾ। ਅਸੀਂ ਸੁਣੀਆਂ ਸੁਣਾਈਆਂ ਆਖਾਂਗੇ ਇੱਕ ਦੂਜੇ ਕੋਲੋਂ, ਪਰ ਸਾਨੂੰ ਮੁੱਢ ਦਾ ਨਹੀਂ ਪਤਾ। ਮਰ ਕਰੇ ਅਰਬਰ ਨਰਬਰ ਧੁੰਦੂ ਕਾਰਾ, ਤਰਨਾ ਗਗਨਾ ਹੁਕਮ ਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਧ ਲਗਾਏਂਦਾ, ਖਾਣੀ ਨਾ ਬਾਣੀ ਪੌਣ ਨਾ ਪਾਣੀ, ਓਪਨ ਖਪਤ ਨਾ ਆਵਣ ਜਾਣੀ, ਖੰਡ ਪਤਾਲ ਸਪਤਨੀ ਸਾਗਰ ਨਦੀ ਨਾ ਨੀਰ ਵਹਾਣੀ। ਕਹਿੰਦੇ ਕੋਈ ਸਮੁੰਦਰ ਨਹੀਂ, ਕੋਈ ਨਦੀ ਨਹੀਂ, ਕੋਈ ਚੰਦ ਨਹੀਂ, ਕੋਈ ਸੂਰਜ ਨਹੀਂ, ਕੋਈ ਮੁੱਲਾ ਨਹੀਂ ਸੀ, ਕੋਈ ਕਾਜੀ ਨਹੀਂ ਸੀ, ਕੋਈ ਦੋਹਰਾ ਨਹੀਂ ਸੀ, ਕੋਈ ਗਊ ਨਹੀਂ, ਕੋਈ ਗਾਇਤਰੀ ਨਹੀਂ। ਸਭ ਆਖੋ ਧੰਨ ਗੁਰੂ ਨਾਨਕ ਦੇਵ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਤੇ ਸਾਰੇ ਜਣੇ ਪੜ੍ਹਿਓ ਸਾਧ ਸੰਗਤ ਜੀ, ਮੈਂ ਰਮਜ ਨਾਲ ਪੜ੍ਹਨਾ ਹੈ, ਰਮਜ ਖਿਆਲ ਮੈਂ ਕੀ ਬੋਲਣ ਲੱਗਾ। ਓ ਸ਼ੰਖ ਚੱਕਰ ਗਦਾ ਹੱਥ ਤੇਰੇ, ਉਹ ਸੰਤਾਂ ਨਾਲ ਮਿਲਾਉਣ ਵਾਲਿਆ, ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ।
ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ।
ਸ਼ੰਖ ਚੱਕਰ ਗਦਾ ਪਦਮ, ਸ਼ੰਖ ਚੱਕਰ ਗਦਾ ਪਦਮ,
ਸ਼ੰਖ ਚੱਕਰ ਗਦਾ ਪਦਮ, ਸ਼ੰਖ ਚੱਕਰ ਗਦਾ ਪਦਮ,
ਸ਼ੰਖ ਚੱਕਰ ਗਦਾ ਪਦਮ, ਸ਼ੰਖ ਚੱਕਰ ਗਦਾ ਪਦਮ,
ਸ਼ੰਖ ਚੱਕਰ ਗਦਾ ਪਦਮ, ਸ਼ੰਖ ਚੱਕਰ ਗਦਾ ਪਦਮ।
ਆਪੇ ਆਪ ਸ਼ਰਮਾ ਸੰਤਾਂ ਨਾਲ
ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ।
ਸ਼ੰਖ ਚੱਕਰ ਗਦਾ
ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ।
ਉਹ ਸੰਤਾਂ ਨਾਲ ਮਿਲਾਉਣ ਵਾਲਿਆ,
ਸੰਤਾਂ ਨਾਲ ਮਿਲਾਉਣ ਵਾਲਿਆ, ਸੰਤਾਂ ਨਾਲ ਮਿਲਾਉਣ ਵਾਲਿਆ, ਸੰਤਾਂ ਨਾਲ ਮਿਲਾਉਣ ਵਾਲਿਆ, ਨਾਲ ਮਿਲਾਉਣ ਵਾਲਿਆ, ਸੰਤਾਂ ਨਾਲ ਮਿਲਾਉਣ ਵਾਲਿਆ, ਸੰਤਾਂ ਨਾਲ ਮਿਲਾਉਣ ਵਾਲਿਆ, ਸੰਤਾਂ ਨਾਲ ਮਿਲਾਉਣ ਵਾਲਿਆ।
ਉਹ ਸੰਤਾਂ ਉਹ ਸ਼ੰਖ ਚੱਕਰ
ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ। ਸ਼ੰਖ ਚੱਕਰ ਗਦਾ ਹੱਥ ਤੇਰੇ, ਸੰਤਾਂ ਨਾਲ ਮਿਲਾਉਣ ਵਾਲਿਆ।
ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮੋਲ। ਸ਼ੰਖ ਚੱਕਰ ਗਦਾ ਪਦਮ ਆਪ ਆਪ ਕੀਓ ਛਦਮ ਅਪਰੰਪਰ ਪਾਰ ਬ੍ਰਹਮ ਲਖੇ ਕੌਣ ਤਾਹੇ ਜੀਓ। ਸਤ ਸਾਥ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ ਵਾਹਿਗੁਰੂ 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 ਵਾਹਿਗੁਰੂ। ਓ ਤੇਰਾ ਭੇਦ ਕਿਸੇ ਨਹੀਂ ਪਾਇਆ, ਉਹ ਸੰਤਾਂ ਦੇ ਬਿਨਾਂ ਜੱਗ ਤੇ। ਤੇਰਾ ਭੇਦ ਕਿਸੇ ਨਹੀਂ ਪਾਇਆ, ਸੰਤਾਂ ਦੇ ਬਿਨਾਂ ਜੱਗ ਤੇ।
ਤੇਰਾ ਭੇਦ ਕਿਸੇ ਨਹੀਂ ਪਾਇਆ, ਸੰਤਾਂ ਦੇ ਬਿਨਾਂ ਜੱਗ ਤੇ। ਤੇਰਾ ਭੇਦ ਕਿਸੇ ਨਹੀਂ ਪਾਇਆ,
ਉਹ ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ, ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ।
ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ, ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ।
ਸੰਤਾਂ ਦੇ ਬਿਨਾਂ ਜੱਗ ਤੇ, ਸੰਤਾਂ ਦੇ ਬਿਨਾਂ ਜੱਗ ਤੇ,
ਸੰਤਾਂ ਦੇ ਬਿਨਾਂ ਜੱਗ ਤੇ, ਸੰਤਾਂ ਦੇ ਬਿਨਾਂ ਜੱਗ ਤੇ।
ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ,
ਤੇਰਾ ਭੇਦ ਕਿਸੇ ਨਹੀਂ ਪਾਇਆ
ਸੰਤਾਂ ਦੇ ਬਿਨਾਂ ਜੱਗ ਤੇ।
ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ, ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ।
ਮੇਰੇ ਰਾਮ ਰਾਏ,
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ।
ਤੂੰ ਸੰਤਾਂ ਕਾ ਸੰਤ ਤੇਰੇ,
ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ।
ਤੇਰੇ ਸੇਵਕ ਕੋ
ਕੋ ਕੁਛ ਨਾਹੀ, ਤੇਰੇ ਸੇਵਕ ਕੋ ਕੋ ਕੁਛ ਨਾਹੀ, ਤੇਰੇ ਸੇਵਕ ਕੋ ਕੋ ਕੁਛ ਨਾਹੀ, ਤੇਰੇ ਸੇਵਕ ਕੋ ਕੋ ਕੁਛ ਨਾਹੀ।
ਜਮ ਨਹੀਂ ਆਵੇ ਮੇਰੇ ਸੰਤਾਂ ਦੇ ਬਿਨਾਂ ਜੱਗ ਤੇ,
ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ, ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ, ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ, ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ, ਤੇਰਾ ਭੇਦ ਕਿਸੇ ਨਹੀਂ ਪਾਇਆ ਸੰਤਾਂ ਦੇ ਬਿਨਾਂ ਜੱਗ ਤੇ।
ਜਿਹੜੇ ਉਸ ਮਾਲਕ ਨਾਲ ਮਿਲ ਗਏ ਮਹਾਂਪੁਰਖੋ ਸਾਧ ਸੰਗਤ ਜੀ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਾਧੂ ਆਖਿਆ ਗਿਆ, ਸੰਤ ਆਖਿਆ ਗਿਆ, ਬ੍ਰਹਮ ਗਿਆਨੀ ਆਖਿਆ ਗਿਆ, ਗੁਰਸਿੱਖ ਆਖਿਆ ਗਿਆ। ਇਸ ਕਰਕੇ ਮਹਾਰਾਜ ਜੀ ਆਖਣ ਲੱਗੇ, ਦਸਤਗੀਰ, ਇਹਨੇ ਲੱਖਾਂ ਆਕਾਸ਼ ਤੇ ਪਤਾਲ ਕਿੰਨੇ ਵੇਖਣੇ, ਤੂੰ ਵੇਖਣੇ ਕਿਸੇ ਹੋਰ ਨੇ ਵੇਖਣੇ ਆ? ਕਹਿੰਦਾ ਮਹਾਂਪੁਰਸ਼ੋ ਮੇਰੇ ਪੁੱਤਰ ਨੂੰ ਵਿਖਾਲ ਦੋ। ਮਹਾਰਾਜ ਜੀ ਆਖਣ ਲੱਗੇ ਠੀਕ ਆ। ਭਾਈ ਗੁਰਦਾਸ ਜੀ ਦੇ ਨਾਲ ਲੀਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ, ਅੱਖ ਫੁਰਕ ਵਿੱਚ ਸਭ ਦਿਖਲਾਈ, ਕਹਿੰਦੇ ਲੱਖਾਂ ਆਕਾਸ਼ ਤੇ ਲੱਖਾਂ ਪਤਾਲ, ਜਿੰਨੇ ਸਮੇਂ ਵਿੱਚ ਅਸੀਂ ਆਪਣੀ ਅੱਖ ਝਮਕਦੇ ਆ, ਮਹਾਰਾਜ ਕਹਿੰਦੇ ਇੰਨੇ ਚਿਰ ਵਿੱਚ ਹੀ ਦਸਤਗੀਰ ਦੇ ਪੁੱਤਰ ਮੁਹੰਮਦ ਨੂੰ ਮਹਾਰਾਜ ਲੱਖਾਂ ਆਕਾਸ਼ ਪਤਾਲ ਵਿਖਾਤੇ। ਸਭ ਆਖੋ ਧੰਨ ਗੁਰੂ ਨਾਨਕ ਦੇਵ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਮਹਾਰਾਜ ਜੀ ਆਖਣ ਲੱਗੇ, ਉਹ ਤੇਰੇ ਪਿਤਾ ਦੀ ਗੱਲ ਜਿਹੜੀ ਆ ਨਾ ਅੰਦਰ ਵਾਲੀ ਦੂਰ ਨਹੀਂ ਹੋਣੀ। ਉਹਨੇ ਫਿਰ ਵੀ ਆਖਣਾ, ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਕਹਿੰਦੇ ਫਿਰ ਚੰਗਾ, ਇੱਥੋਂ ਨਿਸ਼ਾਨੀ ਲੈ ਚੱਲੀਏ। ਕਹਿੰਦੇ ਭਾਈ ਗੁਰਦਾਸ ਲਿਖਦੇ, ਭਰ ਕੱਚ ਕੌਲ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਰਹੀ ਕੜਾਈ। ਕਹਿੰਦੇ ਮਹਾਰਾਜ ਜੀ ਥੱਲੇ ਪਤਾਲਾਂ ਵਿੱਚ ਬੈਠੇ ਕੀਰਤਨ ਕਰਦੇ ਨੇ, ਕੜਾਹ ਪ੍ਰਸ਼ਾਦ ਦੀ ਦੇਗ ਵਰਤਣ ਡਈ ਆ। ਤੇ ਮੁਹੰਮਦ ਨੂੰ ਕਹਿੰਦੇ ਆ, ਕੜਾਹ ਪ੍ਰਸ਼ਾਦ ਦਾਦਾ ਆਪਣੇ ਪਿਤਾ ਨੂੰ ਜਾ ਕੇ ਛਕਾਈ ਤੇ ਨਾਲੇ ਦੱਸੀ ਜਾ ਕੇ। ਆ ਕੇ ਮੁਹੰਮਦ ਨੇ ਅੱਖਾਂ ਭਰ ਕੇ ਆਖਿਆ, ਪਿਤਾ ਜੀ, ਇਹ ਦੁਨੀਆ ਦਾ ਮਾਲਕ ਆ, ਇਹ ਖੁਦਾ ਵਾ, ਇਹ ਅੱਲਾ ਵਾ, ਇਹ ਭਗਵਾਨ ਆ, ਇਹ ਮੰਦਰ ਵੀ ਇਹਦੇ ਆ, ਇਹ ਮਸੀਤਾਂ ਵੀ ਇਹਦੀਆਂ ਵਾ, ਇਹ ਤੋਂ ਬਿਨਾਂ ਕੋਈ ਨਹੀਂ। ਉਹਨਾਂ ਦਾ ਪੁੱਤ ਇੰਨੇ ਚਿਰ ਵਿੱਚ ਹੀ ਇੰਨੀ ਇੰਨੀ ਉਸਤਤ ਕਰੀ ਜਾਣਾ, ਕੀ ਵੇਖ ਆਇਆ? ਉਹਨੇ ਆਖਿਆ, ਵੇਖਣਾ ਕੀ ਆ, ਮੈਂ ਜਿਸ ਵੀ ਮੰਡਲ ਵਿੱਚ ਗਿਆ ਇਹਦਾ ਰੂਪ ਉਸੇ ਸਰੂਪ ਕੀਰਤਨ ਕਰਨ ਡਿਆ ਸੀ। ਸਭ ਆਖੋ ਧੰਨ ਗੁਰੂ ਨਾਨਕ ਦੇਵ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਓ ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ।
ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ।
ਚਰਨ ਕਮਲ ਤੇਰੇ
ਧੋਏ ਧੋਏ ਪੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਤੇਰੇ ਧੋਏ ਧੋਏ ਪੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ।
ਚਰਨ ਕਮਲ ਸਤਿਗੁਰ ਦੀਨ ਦਿਆਲਾ
ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਧੋਏ ਧੋਏ ਪੀਵਾਂ ਧੰਨ ਗੁਰੂ ਨਾਨਕ ਜੀ। ਚਰਨਾਂ ਨੂੰ ਧੋਏ ਧੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ,
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ।
ਆਪੇ ਕਰਨੇ
ਹਾਰਾ, ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ।
ਚਰਨ ਧੂੜ ਤੇਰੀ
ਸੇਵਕ ਮਾਂਗੇ, ਚਰਨ ਧੂੜ ਤੇਰੀ ਸੇਵਕ ਮਾਂਗੇ, ਚਰਨ ਧੂੜ ਤੇਰੀ ਸੇਵਕ ਮਾਂਗੇ, ਚਰਨ ਧੂੜ ਤੇਰੀ ਸੇਵਕ ਮਾਂਗੇ।
ਦਰਸ਼ਨ ਤੋਂ ਬਲਹਾਰਾ, ਧੰਨ ਗੁਰੂ ਨਾਨਕ ਜੀ।
ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ।
ਚਰਨਾਂ ਨੂੰ
ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ।
ਚਰਨ ਸਾਧ ਕੇ ਤੋਏ ਤੋਏ ਪੀਓ, ਚਰਨ ਸਾਧ ਕੇ ਤੋਏ ਤੋਏ ਪੀਓ,
ਚਰਨ ਸਾਧ ਕੇ ਤੋਏ ਤੋਏ ਪੀਓ, ਚਰਨ ਸਾਧ ਕੇ ਤੋਏ ਤੋਏ ਪੀਓ।
ਹਰ ਪ੍ਰਸਾਦ ਕੋ ਆਪਣਾ ਜੀਓ, ਹਰ ਪ੍ਰਸਾਦ ਕੋ
ਆਪਣਾ ਜੀਓ, ਹਰ ਪ੍ਰਸਾਦ ਕੋ ਆਪਣਾ ਜੀਓ, ਹਰ ਪ੍ਰਸਾਦ ਕੋ ਆਪਣਾ ਜੀਓ।
ਸਾਧ ਕੀ ਧੂੜ ਕਰੋ ਇਸ਼ਨਾਨ,
ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਕੀ ਧੂੜ ਕਰੋ ਇਸ਼ਨਾਨ।
ਆਈ ਸਦਾ ਕੁਰਬਾਨ, ਧੰਨ ਗੁਰੂ
ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ। ਤੇਰੇ ਚਰਨਾਂ ਨੂੰ ਤੋਏ ਤੋਏ ਪੀਵਾਂ, ਧੰਨ ਗੁਰੂ ਨਾਨਕ ਜੀ।
ਇਹੋ ਜਿਹੇ ਸਾਧ ਦੀ ਗੱਲ ਕੀਤੀ ਹੈ, ਇਹੋ ਜਿਹੇ ਦੀ ਆਪ ਮੁਕਤ ਮੋਹਿ ਤਾਰੇ। ਐ ਸਾਧੂ ਬਾਰੇ ਲਿਖਿਆ ਮਹਾਂਪੁਰਖੋ ਸਾਧ ਸੰਗਤ ਜੀ, ਅੱਜ ਕੋਨੇ ਕੋਨੇ ਵਿੱਚ ਗੁਰੂ ਨਾਨਕ ਦਾ ਪੁਰਬ ਮਨਾਇਆ ਜਾ ਸਕਦਾ। ਇਹਨੂੰ ਲਿਖਿਆ ਸਾਧੂ, ਸਭ ਆਖੋ ਧੰਨ ਗੁਰੂ ਨਾਨਕ ਦੇਵ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਇਹੋ ਜਿਹੇ ਮਹਾਂਪੁਰਸ਼ਾਂ ਨੂੰ ਸਾਧੂ ਲਿਖਿਆ। ਮੈਂ ਬੇਨਤੀ ਕਰਕੇ ਆਖਾਂ, ਆ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਮਹਾਂਪੁਰਖੋ ਸਾਧ ਸੰਗਤ ਜੀ, ਉਹ ਰਾਜਸਥਾਨ ਵਿੱਚ ਸੇਵਾ 'ਚ ਇੱਕ ਬੰਦਾ ਮਗਰ ਮਗਰ ਚੈੱਕ ਬੁੱਕ ਲਈ ਫਿਰੇ। ਸਾਧੂ ਕੀ ਹੁੰਦੇ ਆ? ਮੇਰੇ ਵਰਗੇ ਸਰੀਰ ਨੇ ਆਖਿਆ, ਕੀ ਚੈੱਕ ਬੁੱਕ ਫੜੀ ਫਿਰਦਾ ਵਾ, ਜਿੰਨੇ ਦੇਣੇ ਦੇ ਦੇ। ਕਹਿੰਦਾ ਨਹੀਂ, ਏਦਾਂ ਨਹੀਂ ਦੇਣੇ, ਜਿੰਨੇ ਲਿਖ ਦੇਣਗੇ ਓਨੇ ਹੀ ਦੇ ਦੇਣੇ ਆ। ਸਭ ਆਖੋ ਸਤਨਾਮ ਸ੍ਰੀ
ਸ੍ਰੀ ਵਾਹਿਗੁਰੂ ਜੀ।
ਜਿੰਨੇ ਲਿਖ ਦੇਣਗੇ ਉਨੇ ਦੇ ਦੇਣੇ ਆ। ਮੈਂ ਬੇਨਤੀ ਕਰਕੇ ਆਖਾਂ ਮਹਾਂਪੁਰਖੋ, ਇੱਕ ਦੀਵਾਨੀ ਨਹੀਂ ਕਿਸੇ ਦੇ ਹੱਥ 'ਤੇ ਰੱਖੀ ਜਾਂਦੀ, ਇੱਕ ਦੀਵਾਨੀ ਰੱਖੀ ਜਾਂਦੀ, ਉਹ ਕਿਹੜੀਆਂ ਕਮਾਈਆਂ ਜਿੱਥੇ ਲੋਕ ਆ ਕੇ ਮੱਥੇ ਟੇਕਦੇ ਆ। ਬਾਬਾ ਤਰਲੋਕ ਸਿੰਘ ਮਹਾਰਾਜ ਜੀ ਬੈਠੇ ਤੇ ਨੰਬਰਦਾਰ ਠਾਕਰ ਸਿੰਘ ਕਲਕੱਤੇ ਉਹ ਸਾਸਾਂ ਕਰਕੇ ਆਇਆ। ਸੰਗਤ ਨੇ ਬੜੇ ਕੋਈ ਭੇਟਾ ਦਿੱਤੀ, ਕੋਈ ਪੱਗਾਂ ਪੁੱਗਾਂ ਦਿੱਤੀਆਂ ਮਹਾਂਪੁਰਖੋ ਸਾਧ ਸੰਗਤ ਮਹਾਰਾਜ ਤੇ ਪੱਗ ਦਿੰਦੇ ਹੁੰਦੇ। ਤੇ ਠਾਕਰ ਸਿੰਘ ਦੇ ਅੰਦਰ ਇਹ ਗੱਲ ਆਈ ਵੀ ਜੇ ਮੈਂ ਗੁਰੂ ਕੋਲ ਚਲ ਗਿਆ ਤੇ ਉਹਨੇ ਮੈਨੂੰ ਇੱਕ ਪੱਗ ਦੇਣੀ ਆ, ਤੇ ਹੋਵੇ ਨਾ ਵੀ ਥੋੜੀਆਂ ਜਿਹੀਆਂ ਮਹਾਰਾਜ ਵੀ ਚੜਾ ਲਈਏ, ਬਾਕੀ ਬਾਹਰ ਰੱਖ ਆਇਆ। ਅੱਜ ਬਹਿ ਗਿਆ ਆ ਕੇ ਮਹਾਂਪੁਰਖਾਂ ਦੇ ਸਾਹਮਣੇ। ਬਾਬਾ ਤਰਲੋਕ ਸਿੰਘ ਮਹਾਰਾਜ ਜੀ ਆਏ ਨੇ, ਜਿੱਥੇ ਠਾਕਰ ਦਾ ਨੰਬਰਦਾਰ ਬੈਠਾ ਸੀ, ਜਿੱਥੇ ਸੈਕਟਰੀ ਸੀ ਸਾਹਮਣੇ ਬਹਿ ਕੇ ਗਾਉਣਾ ਸੀ। ਅੱਜ ਬਾਬਾ ਤਰਲੋਕ ਸਿੰਘ ਮਹਾਰਾਜ ਪਿੱਠ ਕਰਕੇ ਬਹਿ ਗਏ। ਉਹਨੇ ਦੂਜੇ ਬੰਨੇ ਆਪਣਾ ਆਸਣ ਲਾਇਆ, ਮਹਾਰਾਜ ਉਹ ਬੰਨੇ ਪਿੱਠ ਕਰ ਲਈ, ਉੱਧਰ ਲਾਇਆ, ਮਹਾਰਾਜ ਉੱਧਰ ਪਿੱਠ ਕਰ ਲਈ। ਉਹਨਾਂ ਸੱਚੇ ਪਾਤਸ਼ਾਹ ਮੇਰੇ ਤੋਂ ਪਿੱਠ ਕਿਉਂ ਕਰਦੇ ਜੇ? ਬਾਬਾ ਤਰਲੋਕ ਸਿੰਘ ਮਹਾਰਾਜ ਕਹਿੰਦੇ, ਨੰਬਰਦਾਰਾ, ਜਿਹੜੀਆਂ ਪੱਗਾਂ ਤੈਨੂੰ ਕਲਕੱਤਿਓਂ ਮਿਲੀਆਂ ਵਾ ਨਾ, ਉਹ ਕਾਲ ਪੁਰਖ ਦੇ ਘਰ ਨੂੰ ਸਮਰਪਿਤ ਹੋਈਆਂ। ਸਭ ਆਖੋ ਧੰਨ ਬਾਬਾ ਤਰਲੋਕ ਸਿੰਘ।
ਧੰਨ ਬਾਬਾ ਤਰਲੋਕ ਸਿੰਘ ਸੱਚੇ ਪਾਤਸ਼ਾਹ ਜੀ।
ਉਹ ਲੋਕਾਂ ਨੇ ਪੱਗਾਂ ਦੇ ਦੇ ਕੇ ਬੜੀਆਂ ਅਰਦਾਸਾਂ ਕਰਾਈਆਂ ਵਾ। ਉਹ ਪੰਡ ਮੇਰੇ ਕੋਲ ਲੈ ਆ, ਮੁੜ ਕੇ ਭਾਵੇਂ ਸਾਰੀ ਲੈ ਗਈ, ਉਹ ਪੰਡ ਮੇਰੇ ਕੋਲ ਲੈ ਆ। ਇਸ ਕਰਕੇ ਮਹਾਂਪੁਰਖੋ ਸਾਧ ਸੰਗਤ ਜੀਓ, ਐਵੇਂ ਨਹੀਂ ਆਖਿਆ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਮਹਾਰਾਜ ਨੇ ਕਿਰਪਾ ਕੀਤੀ। ਮੈਂ ਇਹ ਵੀ ਬੇਨਤੀ ਕਰਕੇ ਆਖਾਂ, ਆਖਿਆ ਫਿਰ ਵਿਖਾਲੇ ਜਦੋਂ ਦਸਤਗੀਰ ਦੇ ਪੁੱਤਰ ਨੂੰ ਲੱਖਾਂ ਆਕਾਸ਼ ਤੇ ਲੱਖਾਂ ਪਤਾਲ, ਹੈਰਾਨ ਹੋ ਗਿਆ ਮਹਾਂਪੁਰਖੋ ਸਾਧ ਸੰਗਤ ਜੀ ਆਪਣੇ ਪੁੱਤ ਦੇ ਕੋਲੋਂ ਬਾਣੀ ਸੁਣ ਕੇ ਵੀ ਅੱਗੇ ਇਕੱਲਾ ਹੀ ਨਾਨਕ ਗਾਉਂਦਾ ਸੀ, ਹੁਣ ਤੂੰ ਵੀ ਗਾਉਣ ਲੱਗ ਪਿਆ। ਉਹਨੇ ਆਖਿਆ ਨਹੀਂ, ਇਹ ਜੋ ਕਹਿੰਦਾ ਉਹ ਆਦ ਵੀ ਸੱਚ ਆ, ਉਹ ਜੁਗਾਦ ਵੀ ਸੱਚ ਆ। ਆਖੋ ਧੰਨ ਗੁਰੂ ਨਾਨਕ ਦੇਵ
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਇਸ ਕਰਕੇ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਉਹ ਸਾਰੇ ਜਣੇ ਸ਼ਬਦ ਪੜ੍ਹ ਦਿਓ। ਓ ਬਾਬਾ ਵੱਜਣ ਰਬਾਬਾਂ ਤੇਰੀਆਂ, ਉਹ ਵਿੱਚ ਬਗਦਾਦ ਸ਼ਹਿਰ ਦੇ। ਬਾਬਾ ਵੱਜਣ ਰਬਾਬਾਂ ਤੇਰੀਆਂ ਵਿੱਚ ਬਗਦਾਦ ਸ਼ਹਿਰ ਦੇ।
ਬਾਬਾ ਵੱਜਣ ਤੇਰੀਆਂ ਵਿੱਚ ਬਗਦਾਦ ਸ਼ਹਿਰ ਦੇ, ਬਾਬਾ ਵੱਜਣ ਰਬਾਬਾਂ ਤੇਰੀਆਂ ਵਿੱਚ ਬਗਦਾਦ ਸ਼ਹਿਰ ਦੇ।
ਬਾਬਾ ਵੱਜਣ ਰਬਾਬਾਂ
ਵਿੱਚ ਬਗਦਾਦ ਸ਼ਹਿਰ ਦੇ, ਬਾਬਾ ਵੱਜਣ ਰਬਾਬਾਂ ਤੇਰੀਆਂ ਵਿੱਚ ਬਗਦਾਦ ਸ਼ਹਿਰ ਦੇ। ਬਾਬਾ ਵੱਜਣ ਰਬਾਬਾਂ ਤੇਰੀਆਂ ਵਿੱਚ ਬਗਦਾਦ ਸ਼ਹਿਰ ਦੇ, ਬਾਬਾ ਵੱਜਣ ਰਬਾਬਾਂ ਤੇਰੀਆਂ ਵਿੱਚ ਬਗਦਾਦ ਸ਼ਹਿਰ ਦੇ।